ਸਹੀ ਗੱਲ ਦੱਸਾਂ, ਗੁੱਸਾ ਨਾ ਕਰੀ, ਤੂੰ ਤਾਂ ਕਰੇਲਿਆਂ ਨਾਲੋਂ ਵੀ ਕੌੜੀ ਆ।
ਕਿਰਨ ਪੁੱਤ, ਇੱਕ ਗੱਲ ਸਮਝ ਲਈ, ਕੋਈ ਵੀ ਪੇਕੇ ਨਾ ਆਪਣੀਆਂ ਧੀਆਂ ਨੂੰ ਰੱਖ ਨਹੀਂ ਸਕੇ। ਇੱਥੇ ਰਾਜੇ ਮਹਾਰਾਜੇ ਨਹੀਂ ਧੀਆਂ ਨੂੰ ਰੱਖ ਸਕੇ ਤੇ ਸਾਡੀ ਕੀ ਔਕਾਤ ਹੈ?
ਬੇਟਾ, ਇੱਕ ਤਾਂ ਹੌਲੀ ਬੋਲ, ਜਿਹੜਾ ਤੇਰੀ ਆਵਾਜ਼ ਨਾਲ ਦੇ ਕਮਰੇ ਤੱਕ ਨਹੀਂ ਜਾਣੀ ਚਾਹੀਦੀ। ਤੂੰ ਸਾਰਾ ਮਹੱਲਾ ਇਕੱਠਾ ਕਰਨ ਨੂੰ ਫਿਰਦੀ ਪਈ ਆ।
ਜਿਹੜੀ ਮਾਂ ਆਪਣੀ ਧੀ ਦੀ ਨਹੀਂ ਨਾ ਹੋਈ, ਉਹ ਆ ਨੂੰਹਾਂ ਦੀ ਵੀ ਨਹੀਂ ਹੋ ਸਕਦੀ।
ਉਹ ਭੈਣੇ ਰੁਕ ਜਾ, ਉਹ ਭੈਣੇ ਰੁਕ ਜਾ।
ਮਨਪ੍ਰੀਤ, ਨਾ ਰੋਕ ਮੈਨੂੰ।
ਉਹ ਭੈਣੇ, ਤੇਰਾ ਕਲੇਸ਼ ਮੰਮੀ ਨਾਲ ਆ ਤੇ ਉਹਦਾ ਨਾਮ ਮੇਰੇ ਨਾਲ ਥੋੜੀ ਆ।
ਤੂੰ ਚਲਾ ਜਾ ਘਰ, ਐਵੇਂ ਮੰਮੀ ਵੀ ਤੈਨੂੰ ਬੋਲਣਗੇ।
ਭੈਣੇ ਦੱਸ।
ਮੈਂ ਨਹੀਂ ਰੁਕਣਾ ਮਨਪ੍ਰੀਤ, ਤੂੰ ਜਾ।
ਭੈਣੇ ਮੰਨਿਆ ਕਰ, ਮੇਰੀ ਗੱਲ ਤਾਂ ਸੁਣ। ਤੂੰ ਮੇਰੇ ਕਮਰੇ ਸੋ ਜੀ।
ਮੈਂ ਅੱਜ ਕਿਸੇ ਦੀ ਨਹੀਂ ਸੁਣਨੀ। ਨਹੀਂ।
ਉਹ ਭੈਣੇ।
ਬੜੀ ਬੇਇੱਜ਼ਤੀ ਕਰਾ ਲਈ ਬਸ।
ਉਹ ਭੈਣੇ, ਗੱਲ ਤਾਂ ਸੁਣ, ਗੱਲ। ਇੱਥੇ ਬਹਿ, ਇੱਥੇ ਬਹਿ, ਇੱਥੇ ਬਹਿ, ਇੱਥੇ ਬਹਿ ਗੱਲ।
ਮਨਪ੍ਰੀਤ, ਮੇਰੀ ਗੱਲ ਸੁਣ, 11:30 ਦਾ ਨਾ ਟਾਈਮ ਹੋ ਗਿਆ ਹੋਇਆ ਵੈ, ਤੂੰ ਘਰੇ ਚਲ ਜਾ। ਐਵੇਂ ਨਾ ਗਲੀ ਮਹੱਲਾ ਤਮਾਸ਼ਾ ਵੇਖੇਗਾ, ਚੰਗੀ ਗੱਲ ਨਹੀਂ ਹੈਗੀ। ਮੈਂ ਬਸ ਰੋਡ ਤੋਂ ਬੱਸ ਫੜ ਕੇ ਆਪਣੇ ਘਰੇ।
ਭੈਣੇ, ਟਾਈਮ ਤਾਂ ਦੇਖ ਲੈ ਕਿੰਨਾ ਹੋ ਚੱਲਾ ਵਾ। ਇੱਥੇ ਬੱਸ ਕੀ, ਆਟੋ ਤੱਕ ਵੀ ਨਹੀਂ ਮਿਲਣਾ ਤੈਨੂੰ। ਅੱਧੀ ਰਾਤ ਹੋ ਗਈ, ਕਿੱਥੇ ਜਾਏਂਗੀ ਤੂੰ?
ਇਹ ਸਵਾਲ ਨਾ ਮਨਪ੍ਰੀਤ ਉਸ ਜਾ ਕੇ ਮਾਂ ਨੂੰ ਕਰ, ਜਿਹਨੇ ਨੂੰਹਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਨ ਲੱਗਿਆ ਨਹੀਂ ਸੋਚਿਆ। ਉਹ ਨੂੰਹਾਂ ਦੇ ਮੂੰਹ ਤਾਂ ਆਪੇ ਹੀ ਖੁੱਲਣਗੇ, ਜਿਨ੍ਹਾਂ ਦੇ ਸਾਹਮਣੇ ਇੱਕ ਮਾਂ ਆਪਣੀ ਧੀ ਦੀ ਬੇਇੱਜ਼ਤੀ ਕਰਦੀ ਪਈ ਹੈ।
ਭੈਣੇ, ਤੂੰ ਜ਼ਿਆਦਾ ਹੀ ਬੋਝ ਲਈ ਜਾਂਦੀ ਆ। ਤੈਨੂੰ ਪਤਾ ਤਾਂ ਹੈ ਮਾਤਾ ਦਾ, ਤੂੰ ਇਹ ਸਮਝ ਲੈ, ਮਾਤਾ ਦਾ ਤੇ ਸਰਿਆ ਪਿਆ ਵਾ।
ਮੇਰੀ ਗੱਲ ਸੁਣ ਮਨਪ੍ਰੀਤ, ਮਾਤਾ ਪਾਗਲ ਤਾਂ ਨਹੀਂ ਹੋ ਗਈ? ਉਹਨੂੰ ਇੰਨੀ ਸਮਝ ਤਾਂ ਹੈਗੀ ਹੈ, ਐ ਮੇਰੀ ਨੂੰਹਾਂ ਨੇ, ਐ ਮੇਰੀ ਧੀ ਹੈ ਤੇ ਐ ਮੇਰਾ ਪੁੱਤਰ ਹੈ।
ਮੰਮੀ ਨਾ ਪੋਤੇ ਪਿੱਛੇ ਪਾਗਲ ਹੋਈ ਫਿਰਦੀ ਆ। ਤੈਨੂੰ ਹਜੇ ਮਹੀਨਾ ਹੋਇਆ ਇਹਨੂੰ, ਮੈਨੂੰ ਸਾਲ ਹੋ ਚੱਲਾ ਇਹਨਾਂ ਪਿੱਛੇ ਪਾਗਲ ਹੁੰਦੇ ਫਿਰਦੇ ਨੂੰ।
ਮਨਪ੍ਰੀਤ, ਮੇਰੀ ਗੱਲ ਸੁਣ ਧਿਆਨ ਨਾਲ। ਮੰਮੀ ਨੇ ਨਾ ਅੱਜ ਮੇਰੀ ਬੜੀ ਬੇਇੱਜ਼ਤੀ ਕਰ ਦਿੱਤੀ ਹੈ ਤੇ ਜਿੰਨਾ ਨੂੰਹਾਂ ਸਾਹਮਣੇ ਮੇਰੀ ਬੇਇੱਜ਼ਤੀ ਹੋਈ ਹੈ ਨਾ, ਮੈਂ ਉਹਨਾਂ ਦੇ ਦਰਵਾਜ਼ੇ ਦੁਬਾਰਾ ਨਹੀਂ ਵੜ ਸਕਦੀ ਤੇ ਹੁਣ ਤੂੰ ਮੈਨੂੰ ਰੋਕ ਨਾ।
ਉਹ ਭੈਣੇ, ਤੈਨੂੰ ਭੱਜਣ ਦੀ ਬਹੁਤ ਕਾਹਲੀ ਆ, ਇੱਥੇ ਬਹਿ, ਨਹੀਂ ਤਾਂ ਸੱਪ ਨੇ ਡੰਗ ਮਾਰ ਦੇਣਾ ਤੈਨੂੰ।
ਮਨਪ੍ਰੀਤ, ਆ ਖੇਤਾਂ 'ਚ ਸੱਪ ਆਣਗੇ ਨਾ ਤੇ ਇਹਨਾਂ ਨੂੰ ਵੇਖ ਕੇ ਆਪਾਂ ਭੱਜ ਲਾਂਗੇ। ਆ ਜਿਹੜੇ ਘਰਾਂ 'ਚ ਆਪਾਂ ਸੱਪ ਪਾਲੀ ਬੈਠੇ ਆ, ਉਹਨਾਂ ਦਾ ਕੀ ਕਰੀਏ? ਨਾਲੇ ਤਾਂ ਦੁੱਧ ਪਿਆਵਾਂ ਉਹਨਾਂ ਨੂੰ, ਨਾਲੇ ਸਾਨੂੰ ਹੀ ਡੰਗਦੇ ਨੇ।
ਸੱਪਾਂ ਨੂੰ ਕੰਟਰੋਲ ਕਰਨ ਵਾਸਤੇ ਨਾ ਉਹਨਾਂ ਦੇ ਫਨ ਕੁਚਲਣੇ ਪੈਂਦੇ ਆ। ਘਰੇ ਜਿਹੜੇ ਸੱਪ ਬੈਠੇ ਆ ਨਾ, ਉਹਨਾਂ ਦੇ ਫਨ ਆਪਾਂ ਦੋਨਾਂ ਨੂੰ ਹੀ ਕੁਚਲਣੇ ਪੈਣੇ ਆ। ਤੈਨੂੰ ਇੱਥੇ ਰਹਿ ਕੇ ਨਾ ਮੇਰਾ ਸਾਥ ਦੇਣਾ ਪੈਣਾ। ਤੂੰ ਪਹਿਲਾਂ ਹੀ ਭੱਜੀ ਜਾਂਦੀ ਐ।
ਮਨਪ੍ਰੀਤ, ਆ ਜਿਹੜੀ ਨਵੀਂ ਆਪਣੇ ਘਰੇ ਆਈ ਆ ਨਾ, ਆ ਨੇਵਲਾ ਵਾ, ਆ ਦੋਨਾਂ ਸੱਪਾਂ ਨੂੰ ਨਾ ਖਾ ਕੇ ਹੀ ਹਟੂਗੀ।
ਭੈਣੇ, ਇਹਨਾਂ ਨੇ ਆਪਸ ਚ ਲੜ ਲੜ ਮਰ ਜਾਣਾ ਵਾ। ਤੂੰ ਆਪਣਾ ਪੇਕਿਆਂ ਨਾਲ ਰਿਸ਼ਤਾ ਕਿਉਂ ਖਰਾਬ ਕਰਦੀ ਪਈ ਆਂ? ਚੱਲ ਉੱਠ, ਆਪਾਂ ਚੱਲੀਏ ਘਰ ਨੂੰ।
ਮਨਪ੍ਰੀਤ, 2 ਦਿਨ ਰੁਕ ਕੇ ਪੇਕੇ ਆ ਜਾਂਗੀ, ਪਰ ਅੱਜ ਨਹੀਂ ਮੈਂ ਤੇਰੇ ਨਾਲ ਮੁੜਦੀ। ਉਹਨਾਂ ਦੋਨਾਂ ਨੂੰਹਾਂ ਦੇ ਅੱਗੇ ਨਾ ਮੇਰਾ ਸਿਰ ਝੁੱਕ ਜਾਣਾ, ਉਹ ਮੈਂ ਕਦੇ ਹੋਣ ਨਹੀਂ ਦੇਣਾ।
ਅੜਬ ਪਿਓ ਦੀ ਅੜਬ ਧੀ ਆ ਤੂੰ, ਹਟਦੀ ਨਹੀਂ ਤੂੰ ਵੀ। ਖੜ ਜਾ।
ਹੈਲੋ ਦੀਦੀ, ਉੱਠੇ ਸੀਗੇ? ਆ ਮਾੜਾ ਜਿਹਾ ਆਇਓ ਮੋੜ ਤੇ, ਕੰਮ ਸੀਗਾ ਤੁਹਾਡੇ ਨਾਲ। ਦੀਦੀ, ਤੁਹਾਨੂੰ ਪਤਾ ਤਾਂ ਹੈ ਸਾਡੇ ਘਰ ਦੇ ਮੁੱਦਿਆਂ ਦਾ। ਆਓ ਤਾਂ ਹੀ ਮੋੜ ਤੇ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ।
ਨਾ ਤੂੰ ਇਸ ਟਾਈਮ ਕਿਹਨੂੰ ਫੋਨ ਲਾ ਲਿਆ?
ਲਾ ਲਿਆ ਭੈਣੇ ਜਿਹਨੂੰ ਫੋਨ ਲਾਉਣਾ ਸੀਗਾ, ਪਰ ਹੁਣ ਆਪਣਾ ਰਿਸ਼ਤਾ ਟੁੱਟਣ ਨਹੀਂ ਦਿੰਦਾ ਮੈਂ। ਜਿੰਨਾ ਟੁੱਟਣਾ ਟੁੱਟ ਚੁੱਕਾ ਪਹਿਲਾਂ।
ਮਨਪ੍ਰੀਤ, ਕਿਉਂ ਖੱਜਲ ਖਰਾਬ ਹੋਣਾ ਪਿਆ ਮੈਂ ਮੇਰੇ ਪਿੱਛੇ? ਨਾਲੇ ਜਿੰਨੂੰ ਫੋਨ ਕੀਤਾ ਈ ਉਹ ਵੀ ਆ ਕੇ ਖੱਜਲ ਖਰਾਬ ਹੋਣਗੇ। ਤੇਰੀ ਭੈਣ 'ਚ ਨਾ ਇੰਨੀ ਕੁ ਹਿੰਮਤ ਹੈਗੀ ਹੈ ਕਿ ਅੱਧੀ ਰਾਤ ਨੂੰ ਕਿਤੇ ਵੀ ਜਾ ਸਕਦੀ ਹੈ। ਐਵੇਂ ਕਿਹੜਾ ਕੁੱਤਾ ਬਿੱਲਾ ਮੈਨੂੰ ਝਾਕ ਜੂ।
ਨਾ ਭੈਣੇ, ਮੈਂ ਅੱਧੀ ਰਾਤ ਨੂੰ ਤੇਰੇ ਨਾਲ ਰਿਸਕ ਨਹੀਂ ਲੈ ਸਕਦਾ, ਨਾ ਮੈਂ ਤੈਨੂੰ ਕਿਤੇ ਜਾਣ ਦੇਣਾ।
ਜੈਸਮੀਨ, ਇਸ ਟਾਈਮ ਤੂੰ ਇੱਥੇ, ਉਹ ਵੀ ਤੇਰੇ ਹੱਥ 'ਚ ਬੈਗ। ਮੈਨੂੰ ਲੱਗਦਾ ਕਿਰਨ ਵਾਲੀ ਤੇਰੀ ਮਾਂ ਨੇ ਤੇਰੇ ਨਾਲ ਵੀ ਕਰ ਦਿੱਤੀ ਹੈ। ਤੇਰੇ ਹੱਥ 'ਚ ਬੈਗ ਤੇ ਤੇਰੇ ਹੀ ਉਤਰੀ ਹੋਈ ਸ਼ਕਲ ਤੇ ਮਨਪ੍ਰੀਤ ਦਾ ਇਸ ਟਾਈਮ ਆਇਆ ਫੋਨ ਦੇਖ ਕੇ ਮੈਂ ਇਹ ਤਾਂ ਅੰਦਾਜ਼ਾ ਲਾ ਲਿਆ ਵੀ ਘਰ 'ਚ ਕੋਈ ਕਲੇਸ਼ ਪਿਆ ਲੱਗਦਾ।
ਦੀਦੀ, ਤੁਹਾਨੂੰ ਪਤਾ ਕਿ ਤੁਸੀਂ ਅੱਗੇ ਕੀ ਕਰਨਾ ਵਾ ਤੇ ਕਾਹਦੇ ਵਾਸਤੇ ਮੈਂ ਤੁਹਾਨੂੰ ਬੁਲਾਇਆ ਵਾ।
ਚੱਲ ਉੱਠ, ਮੇਰੇ ਨਾਲ ਮੇਰੇ ਘਰੇ ਚੱਲ ਤੇ ਜਿੰਨਾ ਚਿਰ ਮਰਜ਼ੀ ਰਹੀਂ ਉੱਥੇ ਜਾ ਕੇ।
ਭਾਬੀ, ਤੁਹਾਨੂੰ ਕੀ ਹੋ ਗਿਆ? ਜੇ ਇਸ ਟਾਈਮ ਮੈਂ ਤੁਹਾਡੇ ਘਰੇ ਜਾਵਾਂਗੀ, ਵੀਰਾ ਕੀ ਸੋਚੇਗਾ, ਬੱਚੇ ਕੀ ਸੋਚਣਗੇ?
ਮੇਰੀ ਗੱਲ ਸੁਣ, ਜੇ ਇਹਨੇ ਮੈਨੂੰ ਫੋਨ ਕੀਤਾ ਆਪਣੀ ਸਮਝ ਕੇ ਕੀਤਾ ਤੇ ਤੂੰ ਵੀ ਮੇਰੇ ਨਾਲ ਆਪਣੀ ਸਮਝ ਕੇ ਚੱਲ।
ਭੈਣੇ, ਅੱਜ ਕੱਲ੍ਹ ਉਹ ਟਾਈਮ ਚੱਲਦਾ ਪਿਆ ਜਿੱਥੇ ਆਪਣੇ ਬਗਾਨੇ ਤੇ ਬਗਾਨੇ ਆਪਣੇ ਹੋ ਚੱਲੇ ਆ।
ਜੈਸਮੀਨ, ਰਿਸ਼ਤਾ ਕਿਤੇ ਨਾ ਟਾਮਾ ਟਾਮਾ ਰਹਿ ਗਿਆ ਜਿਹਨੂੰ ਇੱਕ ਦੂਜੇ ਦੀ ਕਦਰ ਆ, ਨਹੀਂ ਤਾਂ ਜਿੱਥੇ ਮਤਲਬ ਆ ਉੱਥੇ ਹੀ ਰਿਸ਼ਤਾ ਗਾ।
ਭਾਬੀ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਾਡੀ ਮਾਂ ਨੂੰ ਨੂੰਹਾਂ ਨਾਲ ਮਤਲਬ ਹੈ, ਤਾਂ ਹੀ ਧੀ ਪੁੱਤ 'ਚ ਫਰਕ ਕਰੀ ਜਾਂਦੀ ਪਈ ਹੈ।
ਜੈਸਮੀਨ, ਉਹਦੀਆਂ ਰਮਜਾਂ ਉਹੀ ਜਾਣੇ। ਚੱਲ ਆ ਚੱਲੀਏ ਆਪਾਂ।
ਛੋਟੂ, ਆ ਮੈਂ ਖਲਾਰਾ ਪਾਣ ਦਾ ਤੈਨੂੰ ਇੱਥੇ ਪੈਸੇ ਨਹੀਂ ਦਿੰਦਾ, ਇਹਨੂੰ ਥੋੜਾ ਸੈੱਟ ਸੁੱਟ ਕਰਿਆ ਕਰ। ਦੇਖ ਕਿੰਨਾ ਗੰਦ ਗੰਦ ਇਕੱਠਾ ਕੀਤਾ ਹੋਇਆ ਹੈ। ਆ ਸਾਰੀਆਂ ਪੇਟੀਆਂ ਸੈੱਟ ਕਰਕੇ ਤੈਂ ਚਲਾ ਕੇ ਰੱਖਿਆ ਕਰੋ। ਰੈਕ ਆਪਾਂ ਲਾਈਏ ਤੇ ਇੱਥੇ ਥੋੜਾ ਸਮਾਨ ਸੈੱਟ ਕਰਕੇ ਰੱਖੀਏ। ਉਹ ਥੱਲੇ ਬੈਠਾ ਫੋਨ ਚਲਾਈ ਜਾਂਦਾ, ਮੇਰੀ ਗੱਲ ਵੀ ਸੁਣ ਰਿਹਾ ਕਿ ਨਹੀਂ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਬੇਟਾ, ਇਹ ਤਾਂ ਸਾਡਾ ਸਟੋਰ ਹੈ, ਸਮਾਨ ਥੱਲੇ ਪਿਆ, ਤੁਸੀਂ ਥੱਲਿਓਂ ਸਮਾਨ ਲੈ ਲਓ।
ਵੀਰ ਜੀ, ਮੈਂ ਨਾ ਸਮਾਨ ਲੈਣ ਨਹੀਂ ਆਈ, ਤੁਹਾਨੂੰ ਮਿਲਣ ਆਈ ਹਾਂ। ਜਦੋਂ ਮੈਂ ਨੀਚੇ ਪੁੱਛਿਆ ਕਿੱਥੇ ਹੋ, ਉਹ ਕਹਿੰਦੇ ਉੱਪਰ ਨੇ।
ਮੈਨੂੰ ਮਿਲਣ ਆਏ ਹੋ? ਪਰ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ ਜੀ।
ਵੀਰ ਜੀ, ਗੱਲ ਇੱਦਾਂ ਹੈ, ਤੁਸੀਂ ਅੱਜ ਤੋਂ 5 ਸਾਲ ਪਹਿਲਾਂ ਦੁਕਾਨ ਲਈ ਸੀ ਮੇਰੇ ਵੱਡੇ ਰਮਨ ਵੀਰੇ ਤੋਂ।
ਹਾਂਜੀ, ਲਈ ਜੀ ਸੀ, ਦੱਸੋ ਜੀ।
ਤੁਸੀਂ ਨਾ 25 ਲੱਖ ਦੀ ਦੁਕਾਨ ਲਈ ਸੀ, ਜਿਹਦੇ ਵਿੱਚੋਂ 10 ਲੱਖ ਇੱਕ ਦੇਤਾ ਸੀ ਤੇ 14 ਲੱਖ ਇੱਕ ਦੇਤਾ ਸੀ। ਬੈਲੈਂਸ ਰਹਿ ਗਿਆ ਸੀ 1 ਲੱਖ ਰੁਪਇਆ। ਤੁਸੀਂ ਇਹ ਕਿਹਾ ਸੀ ਰਜਿਸਟਰੀ ਤਿਆਰ ਹੋ ਜਾਵੇ ਤੇ 1 ਲੱਖ ਰੁਪਏ ਬਕਾਇਆ ਦੇ ਦਾਂਗੇ। ਹਜੇ ਤੱਕ ਤੁਹਾਡਾ ਲੱਖ ਰੁਪਏ ਨਹੀਂ ਆਇਆ। ਵੀਰ ਜੀ, ਮੇਰੇ ਭਰਾਵਾਂ ਨੇ ਨਾ 24 ਲੱਖ ਰੁਪਏ ਦੀ ਰਜਿਸਟਰੀ ਵੀ ਕਰਵਾਤੀ ਸੀ, 1 ਲੱਖ ਉਧਾਰ ਰਹਿ ਗਿਆ ਸੀ, ਉਹ ਤੁਹਾਨੂੰ ਆਪ ਹੀ ਆ ਕੇ ਦੇਣਾ ਚਾਹੀਦਾ ਸੀ।
ਦੇਖ ਕੁੜੀਏ, ਪਹਿਲੀ ਗੱਲ ਇਹ ਕਿ ਤੇਰੇ ਭਰਾਵਾਂ ਨੇ ਮੈਨੂੰ ਦੁਕਾਨ ਦਾ ਰੇਟ ਬਹੁਤ ਜ਼ਿਆਦਾ ਲਗਾਇਆ ਹੈ। ਜਦੋਂ ਮੈਂ ਦੁਕਾਨ ਲਈ ਸੀ, ਉਦੋਂ ਇੱਥੇ ਰੇਟ ਸੀ ਜਗ੍ਹਾ ਦਾ 20 ਲੱਖ ਰੁਪਈਆ। 4 ਲੱਖ ਰੁਪਈਆ ਤਾਂ ਆਲਰੇਡੀ ਮੈਂ ਉਹਨਾਂ ਨੂੰ ਜ਼ਿਆਦਾ ਦੇ ਚੁੱਕਿਆ ਵਾਂ। ਹੋਰ ਮੈਂ ਹੁਣ 1 ਲੱਖ ਰੁਪਈਆ ਕਿਸ ਗੱਲ ਦਾ ਦਵਾਂ ਉਹਨਾਂ ਨੂੰ? ਉਹਨਾਂ ਨੇ ਤਾਂ ਮੇਰੇ ਕੋਲ ਆਲਰੇਡੀ 4 ਲੱਖ ਰੁਪਈਆ ਵੱਧ ਠੱਗ ਲਿਆ ਹੋਇਆ ਆ। ਉਹਨਾਂ ਨੂੰ ਕਹੋ ਮੈਨੂੰ ਮੇਰਾ 4 ਲੱਖ ਰੁਪਈਆ ਵਾਪਸ ਦੇਣ।
ਵਾਹ ਵੀਰ ਜੀ, ਮੇਰੇ ਭਰਾਵਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਸੀਂ ਅੱਜ ਇਹ ਸਿਲਾ ਦੇ ਰਹੇ ਹੋ।
ਦੇਖ ਬੇਟਾ, ਜਦੋਂ ਮੈਨੂੰ ਪਤਾ ਲੱਗਿਆ ਨਾ ਜਗ੍ਹਾ ਦਾ ਰੇਟ 20 ਲੱਖ ਰੁਪਈਆ ਹੈ, ਆਲਰੇਡੀ ਮੈਂ 4 ਲੱਖ ਵੱਧ ਦੇ ਚੁੱਕਿਆ ਵਾਂ, ਤੇ ਮੈਨੂੰ ਜ਼ਿਆਦਾ ਧੱਕਾ ਲੱਗਿਆ। ਹੁਣ ਮੈਂ ਤਾਂ 4 ਲੱਖ ਰੁਪਈਆ ਆਪਣਾ ਵਾਪਸ ਲੈਣ ਨਹੀਂ ਗਿਆ ਉਹਨਾਂ ਕੋਲੋਂ।
ਸੈਣੀ ਭਾਜੀ, ਤੁਹਾਨੂੰ ਇੱਕ ਗੱਲ ਯਾਦ ਹੈ, ਜਦੋਂ ਇਹ ਦੁਕਾਨ ਲੈਣੀ ਸੀ ਨਾ, ਤੁਸੀਂ 10 ਬੰਦਿਆਂ ਕੋਲ ਗਏ ਸੀ, ਕਿਸੇ ਨੇ ਤੁਹਾਡਾ ਲੋਨ ਨਹੀਂ ਕੀਤਾ ਸੀ।
ਕਿਹਨੇ ਕਿਹਾ ਲੋਨ ਨਹੀਂ ਸੀ ਹੁੰਦਾ? ਲੋਨ ਤਾਂ ਹੋ ਰਿਹਾ ਸੀ। ਤੁਹਾਡੇ ਬ੍ਰਦਰ ਨੇ ਮੇਰੇ ਤੇ ਪ੍ਰੈਸ਼ਰ ਪਾਇਆ ਕਿ ਅਸੀਂ ਬਿਨਾਂ ਕਾਗਜ਼ਾਂ ਤੋਂ, ਬਿਨਾਂ ਲੋਨ ਤੋਂ ਤੁਹਾਨੂੰ ਦੁਕਾਨ ਦੇ ਦਾਂਗੇ।
ਭਾਜੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਕਿ ਮੇਰੇ ਭਰਾਵਾਂ ਨੇ ਪ੍ਰੈਸ਼ਰ ਪਾਇਆ ਸੀ ਤੁਹਾਡੇ ਤੇ ਤੇ ਲੋਨ ਕਰਵਾਉਣ ਨੂੰ ਮਨਾ ਕੀਤਾ ਸੀ, ਤੇ ਸਾਹਮਣੇ ਖੜ ਕੇ ਗੱਲ ਕਰੋ, ਉੱਧਰ ਕੀ ਦੇਖਦੇ ਹੋ?
ਦੇਖ ਕੁੜੀਏ, ਇੱਕ ਕੈਮਰਾ ਲੱਗਿਆ ਇਹ ਤੇ ਇੱਕ ਲੱਗਿਆ ਸਾਹਮਣੇ, ਤੇ ਤੂੰ ਮੈਨੂੰ ਮੇਰੀ ਦੁਕਾਨ ਤੇ ਆ ਕੇ ਧਮਕਾ ਨਹੀਂ ਸਕਦੀ। ਦੇਖ ਕੁੜੀਏ, ਇਹਨਾਂ ਕੈਮਰਿਆਂ ਦੇ ਵੀ ਵੀਡੀਓ ਦੇ ਨਾਲ ਨਾਲ ਆਡੀਓ ਵੀ ਰਿਕਾਰਡ ਹੋ ਰਹੀ ਹੈ, ਤੇ ਤੁਸੀਂ ਮੇਰੇ ਕੋਲੋਂ ਨਜਾਇਜ਼ 1 ਲੱਖ ਰੁਪਏ ਦੀ ਡਿਮਾਂਡ ਕਰ ਰਹੇ ਹੋ।
ਭਾਜੀ, ਮੈਂ ਨਾ ਤੁਹਾਡੇ ਤੋਂ ਉਮਰ ਤੋਂ ਬਹੁਤ ਛੋਟੀ ਹਾਂ, ਪਰ ਨਾ ਮੈਨੂੰ ਜ਼ਿੰਦਗੀ ਨੇ ਬਹੁਤ ਧੱਕੇ ਦਿੱਤੇ ਨੇ। ਪਰ ਇੱਕ ਗੱਲ ਮੈਨੂੰ ਸਮਝ ਆ ਗਈ ਹੈ ਕਿ ਕਿਸੇ ਨਾਲ ਮਾੜਾ ਕਰੋਗੇ ਨਾ ਤੇ ਤੁਹਾਡੇ ਨਾਲ ਵੀ ਮਾੜਾ ਹੀ ਹੋਏਗਾ। ਭਾਜੀ, ਤੁਸੀਂ ਨਾ ਉਹ ਲੱਖ ਰੁਪਏ ਰੋਕਿਆ ਹੋਇਆ ਜਿਹਦੇ ਕਰਕੇ ਨਾ ਤੁਹਾਡੀ ਦੁਕਾਨ ਚੱਲਦੀ ਪਈ ਅੱਜ। ਮੇਰੇ ਭਰਾਵਾਂ ਨੇ ਨਾ ਤੁਹਾਡੇ ਤੋਂ ਲੱਖ ਰੁਪਏ ਤਾਂ ਨਹੀਂ ਮੰਗਿਆ ਕਿ ਯਾਰੀ ਦੋਸਤੀ ਹੈ, ਕੋਈ ਗੱਲ ਨਹੀਂ, ਆਪੇ ਦੇ ਦੇਣਗੇ। ਤੁਸੀਂ ਇੱਕ ਗੱਲ ਦੱਸੋ ਵੀਰ ਜੀ, ਜੇ ਤੁਸੀਂ ਅੱਜ ਲੱਖ ਰੁਪਏ ਕਿਸੇ ਨੂੰ ਦਿੰਦੇ ਹੋ ਤੇ ਤੁਸੀਂ 5 ਸਾਲ ਰੁਕ ਜਾਓਗੇ? ਤੁਸੀਂ ਲੱਖ ਰੁਪਏ ਤਾਂ ਛੱਡੋ, 5000 ਰੁਪਏ ਕਿਸੇ ਤੋਂ ਮੰਗ ਲਓ, ਉਹ ਨਹੀਂ ਦੇਣਾ। ਤੇ ਮੇਰੇ ਭਰਾਵਾਂ ਨੇ ਤਾਂ ਤੁਹਾਡੇ ਤੇ ਵਿਸ਼ਵਾਸ ਕਰਕੇ ਲੱਖ ਰੁਪਏ ਦਿੱਤਾ ਹੋਇਆ, ਤੇ ਤੁਸੀਂ ਮੇਰੇ ਭਰਾਵਾਂ ਨੂੰ ਠੱਗ ਕਹਿ ਰਹੇ ਹੋ।
ਦੇਖ ਕੁੜੀਏ, ਤੂੰ ਬਹੁਤ ਸੋਹਣਾ ਗਿਆਨ ਦਿੰਨੀ ਆ। ਆਪਣੇ ਮਹੱਲੇ ਦੀਆਂ ਚਾਰ ਬੀਬੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਗਿਆਨ ਦੇ, ਸਾਨੂੰ ਗਿਆਨ ਨਾ ਦੇ।
ਤੁਹਾਨੂੰ ਵੀ ਪਤਾ ਮੈਂ ਗਿਆਨ ਨਹੀਂ ਦੇ ਰਹੀ, ਸੱਚੀ ਗੱਲ ਕਹਿ ਰਹੀ ਹਾਂ। ਚਲੋ ਇੱਕ ਕੰਮ ਹੀ ਕਰ ਲੈਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਉੱਥੇ ਖੜ੍ਹ ਕੇ ਤੁਸੀਂ ਕਹਿ ਦਿਓ ਕਿ ਮੈਂ ਪੇਮੈਂਟ ਨਹੀਂ ਦੇਣੀ, ਮੈਂ ਮੰਗਾਂਗੀ ਨਹੀਂ ਅੱਗੋਂ ਆ ਕੇ।
ਦੇਖ, ਇਹ ਜਿਹੜੀ ਮੇਰੀ ਪ੍ਰਾਪਰਟੀ ਹੈ, ਇਹ 24 ਲੱਖ ਵਾਲੀ 50 ਲੱਖ ਦੀ ਆ, ਅੱਗੇ 70 ਲੱਖ ਦੀ ਮੈਂ ਹੋਰ ਲਈ ਹੈ, ਉਹਦੇ ਉੱਤੇ ਮੇਰਾ ਸ਼ੋਰੂਮ ਤਿਆਰ ਹੋ ਰਿਹਾ, ਠੀਕ ਹੈ? ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿਤੇ ਜਾਣ ਦਾ।
ਵਧੀਆ ਗੱਲ ਹੈ ਵੀਰ ਜੀ, ਮੈਂ ਤਾਂ ਕਹਿੰਦੀ ਪ੍ਰਮਾਤਮਾ ਹੋਰ ਦੇਣ, ਪਰ ਇੱਕ ਗੱਲ ਇਹ ਵੀ ਦੱਸੋ, ਆਉਣ ਵਾਲੇ ਟਾਈਮ 'ਚ ਆਪਣੇ ਬੱਚਿਆਂ ਦੇ ਉੱਤੇ ਡਬਲ ਪੈਸੇ ਲੱਗਣ, ਉਹਦਾ ਕੀ ਫਾਇਦਾ? ਵੀਰ ਜੀ, ਤੁਸੀਂ ਚਾਹੁੰਦੇ ਹੋ ਜਿਹੜਾ ਮੇਰੇ ਭਰਾਵਾਂ ਨੂੰ ਤੁਸੀਂ ਲੱਖ ਰੁਪਏ ਦੇਣਾ ਉਹ ਤੁਸੀਂ ਨਾ ਦਿਓ ਤੇ ਮੇਰੇ ਮਨ 'ਚੋਂ ਬਦਦੁਆ ਨਿਕਲੇ, ਉਹ ਤੁਹਾਡਾ ਲੱਖ ਰੁਪਏ ਕਿੱਥੇ ਦਾ ਕਿੱਥੇ ਨਿਕਲ ਜਾਣਾ। ਫਿਰ ਵੀ ਤੁਹਾਨੂੰ ਲੱਗਦਾ ਤੁਸੀਂ ਮੈਨੂੰ ਕੋਈ ਪੈਸਾ ਨਹੀਂ ਦੇਣਾ। ਚਲੋ ਠੀਕ ਹੈ। ਵੀਰ ਜੀ, ਇੱਕ ਗੱਲ ਯਾਦ ਰੱਖਿਓ, ਜੇ ਉਸ ਟਾਈਮ ਨਾ ਮੇਰੇ ਭਰਾ ਖੜ੍ਹੇ ਸੀ ਨਾ ਤੁਹਾਡੇ ਨਾਲ, ਤਾਂ ਤੁਹਾਡੀ ਦੁਕਾਨ ਤੇ ਸ਼ੋਰੂਮ ਤਿਆਰ ਹੋਇਆ। ਜੇ ਉਦੋਂ ਮੇਰੇ ਭਰਾ ਨਾ ਖੜ੍ਹੇ ਹੁੰਦੇ ਨਾ, ਅੱਜ ਤੁਸੀਂ ਕਿਰਾਇਆਂ 'ਤੇ ਧੱਕੇ ਖਾਂਦੇ ਹੁੰਦੇ।
ਬੇਟਾ ਰੁਕ ਜਾਓ, ਤੁਸੀਂ ਨੀਚੇ ਆ ਜਾਓ, 1 ਲੱਖ ਰੁਪਏ ਦਾ ਮੇਰੇ ਕੋਲੋਂ ਚੈੱਕ ਲੈ ਲਓ।
ਵੀਰੇ, ਤੁਹਾਨੂੰ ਹੁਣ ਯਾਦ ਆ ਗਿਆ ਮੇਰੇ ਭਰਾਵਾਂ ਦਾ ਲੱਖ ਰੁਪਏ ਦੇਣਾ ਸੀ?
ਬੇਟਾ, ਇਹ ਤੇਰੀ ਗੱਲ ਨਾ ਮੇਰੇ ਦਿਲ ਨੂੰ ਲੱਗੀ ਆ। ਜੇ ਕਿਸੇ ਦਾ ਅਸੀਂ ਖਾਵਾਂਗੇ ਤਾਂ ਸਾਡੇ ਰੱਬ ਕੱਢੂਗਾ ਜ਼ਰੂਰ। ਤੁਸੀਂ ਕੋਈ ਨਹੀਂ, ਆਪਣਾ 1 ਲੱਖ ਦਾ ਚੈੱਕ ਲੈ ਜਾਓ ਜਾਂਦੇ ਹੋਏ। ਜਿੰਨਾ ਭਰਾਵਾਂ ਦੇ ਨਾਲ ਤੇਰੇ ਵਰਗੀ ਭੈਣ ਖੜੀ ਹੈ, ਉਹਨਾਂ ਦੀ ਗੁੱਡੀ ਹਮੇਸ਼ਾ ਚੜੀ ਰਹੂਗੀ।
ਯਾਰ ਇੱਕ ਤਾਂ ਨਾ ਆਹ ਸਨੈਪ ਸਕੋਰ ਦਾ ਬੜਾ ਰੌਲਾ ਹੈ, ਰੋਜ਼ ਹੀ ਕਿਸੇ ਨਾ ਕਿਸੇ ਨਾਲ ਸਨੈਪ ਟੁੱਟ ਹੀ ਜਾਂਦੀ ਮੇਰੀ।
ਉਹ ਹਾਂਜੀ, ਫੋਨ 'ਚ ਵੜਿਆ, ਨਾਲੇ ਕਿਰਨ ਨਹੀਂ ਦਿਖਦੀ ਪਈ, ਉਹ ਕਿੱਥੇ ਆ?
ਉਹ ਵੀਰ ਜੀ, ਕਿਰਨ ਨੂੰ ਮੈਂ ਬਥੇਰਾ ਮਨਾ ਕੀਤਾ, ਸੈਣੀ ਤੋਂ ਪੇਮੈਂਟ ਲੈਣ ਚਲੀ ਗਈ ਹੈ। ਸੈਣੀ ਬੰਦਾ ਤੁਹਾਨੂੰ ਪਤਾ ਕਿਹੋ ਜਿਹਾ।
ਫਿਰ ਤੂੰ ਇੱਥੇ ਕੀ ਕਰਦਾ ਸੀਗਾ? ਤੇਰੇ ਪੈਰਾਂ ਨੂੰ ਮਹਿੰਦੀ ਲੱਗੀ ਸੀਗੀ? ਤੂੰ ਵੀ ਚੱਲ ਜਾਂਦਾ ਉਹਦੇ ਨਾਲ, ਇੱਥੇ ਫੋਨ 'ਚ ਲੱਗਾ ਆ।
ਤੁਸੀਂ ਤਾਂ ਆਂਦੇ ਮੈਨੂੰ ਬੋਲਣ ਲੱਗ ਗਏ ਹੋ, ਤੁਹਾਨੂੰ ਪਤਾ ਨਾ ਉਹ ਕਿਸੇ ਦੀ ਸੁਣਦੀ ਆ। ਮੈਂ ਦੋ ਵਾਰ ਕਿਹਾ, ਮੈਂ ਕਿਹਾ ਚੱਲਾਂ ਤੇਰੇ ਨਾਲ, ਚੱਲਾਂ ਤੇਰੇ ਨਾਲ। ਕਿਉਂ ਮੈਂ ਪੇਮੈਂਟ ਨਹੀਂ ਕਢਾ ਸਕਦੀ, ਮੈਨੂੰ ਗੱਲ ਨਹੀਂ ਕਰਨੀ ਆਉਂਦੀ, ਮੈਨੂੰ ਇਹ ਮੈਨੂੰ ਉਹ। ਹਫਤਾ 10 ਦਿਨ ਹੋਇਆ ਇੱਥੇ ਬਿਠਾਏ ਨੂੰ, ਤੇ ਉਹ ਤਾਂ ਕਹਿੰਦੀ ਮੈਂ ਸਾਰਾ ਕੁਛ ਹੀ ਕਰ ਲਾਂਗੀ, ਨਹੀਂ ਨਾਲ ਲੈ ਕੇ ਗਈ। ਪੁੱਛ ਲਓ ਚਾਹੇ ਫੋਨ ਕਰ ਲਓ।
ਓਏ, ਆਪਣੀ ਕੁੜੀ ਨਵਾਂ ਨਵਾਂ ਮਾਰਕੀਟ 'ਚ ਜਾਣਾ ਸ਼ੁਰੂ ਹੋਈ ਆ, ਉਹਨੂੰ ਕੀ ਪਤਾ ਕਿਹੜਾ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂਗਾ। ਹੁਣ ਗੱਲ ਸੁਣ, ਜੇ ਉਹ ਤੈਨੂੰ ਨਹੀਂ ਨਾਲ ਲੈ ਕੇ ਜਾਂਦੀ, ਤੂੰ ਧੱਕੇ ਨਾਲ ਚੱਲ ਜਾ ਕਰ।
ਉਹ ਧੱਕੇ ਨਾਲ ਤਾਂ ਵੀਰ ਜੀ ਮੈਂ ਉਹਦੇ ਨਾਲ ਚੱਲ ਜਾਣਾ ਸੀਗਾ, ਫਿਰ ਕਿਤੇ ਨਾ ਕਿਤੇ ਮੈਂ ਵੀ ਗਿਆ ਵੀ ਚੱਲ ਕਿਰਨ, ਤੂੰ ਇਕੱਲੀ ਵੀ ਚੱਲ ਜਾ। ਜੇ ਸਾਡੀ ਕੁੜੀ ਅੱਜ ਸੈਣੀ ਤੋਂ ਪੇਮੈਂਟ ਲੈ ਆਂਦੀ ਹੈ ਨਾ, ਤਾਂ ਸਾਨੂੰ ਇੰਨਾ ਜ਼ਰੂਰ ਪਤਾ ਲੱਗ ਜਾਊਗਾ ਕਿ ਸਾਡੀ ਕੁੜੀ ਉਸ ਦੁੱਖ ਚੋਂ ਲੰਘ ਚੁੱਕੀ ਹੈ ਤੇ ਉਹ ਆਪਣੀ ਨਵੀਂ ਲਾਈਫ ਸ਼ੁਰੂ ਕਰਦੀ ਪਈ ਹੈ ਤੇ ਆਪਣੇ ਕੰਮ ਨੂੰ ਪਹਿਲ ਦਿੰਦੀ ਪਈ ਹੈ। ਸਹੀ ਹੈ ਫਿਰ।
ਚੱਲ ਯਾਰ, ਤੂੰ ਵੀ ਕਿਤੇ ਨਾ ਕਿਤੇ ਸਹੀ ਆ। ਚੱਲ ਆਪਾਂ ਜਦੋਂ ਜਾਂਦੇ ਸੀਗੇ, ਸੈਣੀ ਆਪਾਂ ਨੂੰ ਬਹਾਨੇ ਲਾਈ ਜਾਂਦਾ ਸੀ, ਕੀ ਪਤਾ ਜਨਾਨੀ ਦੇ ਮੂੰਹ ਨੂੰ ਪੇਮੈਂਟ ਦੇ ਹੀ ਦਵੇ।
ਉਹ ਵੀਰ ਜੀ, ਆ ਜਿੱਦਾਂ ਜਿੱਦਾਂ ਲੋਕਾਂ ਕੋਲ ਪੈਸਾ ਆਈ ਜਾਂਦਾ ਨਾ, ਲੋਕੀ ਲੀਚੜ ਜਿਹੇ ਹੋਈ ਜਾਂਦੇ ਨੇ। ਆ ਸੈਣੀ ਕੋਲ ਵੀ ਦੁਕਾਨ ਹੈ ਤੇ ਇੱਕ ਸ਼ੋਰੂਮ ਤਿਆਰ ਕਰ ਰਿਹਾ। ਹੁਣ ਉਹ ਲੀਚੜਪੁਣਾ ਆ ਗਿਆ ਹੋਇਆ ਵੀ ਹਾਂ, ਜਿਹਦੀ ਪੇਮੈਂਟ ਖੜੀ ਹੈ ਉਹਨੂੰ ਖੜੀ ਰਹਿਣ ਦੇਵਾਂ ਤੇ ਸਾਰੇ ਪੈਸੇ ਚੱਕ ਕੇ ਸ਼ੋਰੂਮ ਤੇ ਲਾ ਦੇਵਾਂ। ਪਰ ਛੱਡੋ ਉਹ ਗੱਲਾਂ ਨੂੰ, ਮੈਨੂੰ ਤਾਂ ਇਸ ਗੱਲ ਤੇ ਬੜੀ ਖੁਸ਼ੀ ਹੈ ਕਿ ਸਾਡੀ ਭੈਣ ਨੇ ਸਾਡਾ ਘਰ ਸਾਂਭ ਲਿਆ ਤੇ ਸਾਡਾ ਆਫਿਸ ਵੀ ਸਾਂਭ ਲਿਆ। ਹੁਣ ਘਰ ਵੀ ਸਾਰੇ ਖੁਸ਼ ਨੇ ਤੇ ਇੱਥੇ ਵੀ।
ਆਹੋ, ਮੰਮੀ ਦੇ ਚਿਹਰੇ ਤੇ ਤਾਂ ਯਾਰ ਰੌਣਕ ਹੀ ਹੋਰ ਆਈ ਪਈ ਆ। ਉਹ ਕਹਿੰਦੀ ਮੈਂ ਨੋਹਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ, ਮੈਂ ਤਾਂ ਆਪਣੀ ਧੀ ਦੇ ਹੱਥ ਦੇ ਪਰੌਂਠੇ ਖਾਣੇ ਆ। ਅੱਜ ਵੀ ਸਵੇਰੇ ਆਲੂ ਵਾਲੇ ਪਰੌਂਠੇ ਬਣਾ ਕੇ ਆਈ ਆ। ਸਹੀ ਦੱਸਾਂ, ਮੈਂ ਵੀ ਦੋ ਖਾ ਕੇ ਆਇਆ, ਬੜੇ ਸਵਾਦ ਸੀਗੇ।
ਕੋਈ ਨਹੀਂ, ਘਰੇ ਜਾ ਕੇ ਭਾਬੀ ਨੂੰ ਕਹਿਣਾ ਕਿ ਇਹਨੂੰ ਭੈਣ ਦੇ ਹੱਥ ਦੀਆਂ ਰੋਟੀਆਂ ਵਧੀਆ ਲੱਗਣ ਲੱਗ ਗਈਆਂ, ਇਹਨੂੰ ਰੋਟੀ ਨਾ ਪੁੱਛੀ।
ਚੱਲ ਓਏ, ਕਲੇਸ਼ ਪਾਉਣਾ ਸਾਡੇ 'ਚ, ਬੂਥਾ ਬੰਦ ਰੱਖੀ ਆਪਦਾ।
क्यों रमन भैया, हरदीप भाभी का नाम सुन के डर गए का? तुमको पता ही है फिर, भांडा दूर से आता है, दूर से।
ਚੱਲ ਓਏ, ਹਿੰਦੀ ਨਹੀਂ ਬੋਲੀ ਜਾਂਦੀ ਤੇ ਨਾ ਬੋਲਿਆ ਕਰ। ਭਾਂਡਾ ਨਹੀਂ ਹੋਤਾ, ਬਰਤਨ ਹੋਤਾ ਹੈ।
भांडा नहीं होता, बर्तन होता है। बोली तो आपसे भी नहीं जाती हैगी है।
ਚੱਲ ਛੱਡ ਗੱਲਾਂ ਨੂੰ, ਗੱਲ ਸੁਣ ਮੇਰੀ। ਮੈਂ ਚੱਲਿਆ 10 ਕੁ ਦਿਨਾਂ ਲਈ ਅਮਰਨਾਥ, ਤੇ ਮੈਂ ਕਹਿੰਦਾ ਤੁਸੀਂ ਦੋਨੋਂ ਜਾਣੇ ਨਾ ਕੰਮ ਸੰਭਾਲ ਲਓ। ਤੈਨੂੰ ਤਾਂ ਪਤਾ ਹੀ ਯਾਰ ਅਜੇ ਆਪਣੇ ਪਿਓ ਤੋਂ ਬਾਅਦ ਮੈਂ ਤਾਂ ਇੱਕੋ ਨੂੰ ਪਿਓ ਸਮਝਦਾ, ਤੇ ਮੈਂ ਉਹਦੇ ਦਰ ਤੇ ਇਹੀ ਅਰਦਾਸ ਲਾਈ ਸੀ ਵੀ ਮੇਰੀ ਭੈਣ ਦੇ ਚਿਹਰੇ ਤੇ ਖੁਸ਼ੀ ਲਿਆ ਦੇ, ਤੇ ਉਹਨੇ ਲਿਆਤੀਆਂ। ਇਸ ਕਰਕੇ ਉਹਦੇ ਕੋਲੇ ਜਾਣਾ ਤਾਂ ਬਣਦਾ ਹੀ ਆ।
ਠੀਕ ਹੈ ਵੀਰ ਜੀ, ਜਾ ਆਓ, ਕੰਮ ਮੈਂ ਤੇ ਕਿਰਨ ਸਾਂਭ ਲਾਂਗੇ, ਪਰ ਉੱਥੋਂ ਆਉਣ ਤੋਂ ਬਾਅਦ ਨਾ ਆਪਾਂ ਸਾਰੇ ਨਾ ਇੱਕ ਫੈਮਿਲੀ ਟ੍ਰਿਪ ਬਣਾਉਂਦੇ ਹਾਂ ਤੇ ਕਿਤੇ ਦੂਰ ਘੁੰਮ ਕੇ ਆਉਂਦੇ ਹਾਂ, ਕਿਉਂਕਿ ਕਾਫੀ ਟਾਈਮ ਬਾਅਦ ਨਾ ਅਸੀਂ ਬਥੇਰਿਆਂ ਦੁੱਖਾਂ ਚੋਂ ਲੰਘ ਕੇ ਅੱਜ ਸੌਖੇ ਟਾਈਮ 'ਚ ਆਏ ਹੋਏ ਹਾਂ। ਅੱਜ ਸਾਡੇ ਘਰ, ਸਾਡੇ ਆਫਿਸ, ਸਾਡੇ ਕੰਮਾਂ ਕਾਰਾਂ 'ਚ ਬਰਕਤਾਂ ਨੇ, ਖੁਸ਼ੀਆਂ ਨੇ, ਤਾਂ ਫਿਰ ਉਸ ਰੱਬ ਦਾ ਧੰਨਵਾਦ ਤਾਂ ਕਰਨਾ ਬਣਦਾ। ਨਾਲੇ ਵੀਰੇ, ਮੈਨੂੰ ਪਤਾ ਤੁਸੀਂ ਉਸ ਰੱਬ ਨੂੰ, ਉਸ ਭੋਲੇ ਨੂੰ ਬਹੁਤ ਮੰਨਦੇ ਹੋ। ਬਸ ਉਹਦੇ ਅੱਗੇ ਨਾ ਹੁਣ ਇੱਕ ਅਰਜੀ ਹੋਰ ਲਾ ਆਇਓ ਕਿ ਸਾਡੀ ਭੈਣ ਵਾਸਤੇ ਉਹ ਮੁੰਡਾ ਲੱਭ ਜਿਹੜਾ ਸਿਰਫ ਕਿਰਨ ਵਾਸਤੇ ਹੀ ਬਣਿਆ, ਜਿਹੜਾ ਕਿਰਨ ਤੇ ਕਿਰਨ ਦੀਆਂ ਕੁੜੀਆਂ ਨੂੰ ਪੁੱਛੇ, ਹੋਰ ਕੁਛ ਨਹੀਂ ਚਾਹੀਦਾ।
ਨਾਲੇ ਵੀਰੇ, ਹਸਬੈਂਡ ਵਾਈਫ ਦਾ ਰਿਲੇਸ਼ਨ ਹੀ ਇਦਾਂ ਦਾ ਹੁੰਦਾ ਕਿ ਇਹਨਾਂ ਦਾ ਦੋਨਾਂ ਦਾ ਇੱਕ ਦੂਜੇ ਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਜੇ ਕੋਈ ਇੱਕ ਵੀ ਨਾ ਨਾ ਹੋਵੇ ਤਾਂ ਲਾਈਫ ਦਾ ਅੱਗੇ ਚੱਲਣਾ ਬਹੁਤ ਔਖਾ ਹੈ। ਮੈਨੂੰ ਪਤਾ ਹੈ ਕਿਰਨ ਇਸ ਟਾਈਮ ਖੁਸ਼ ਹੈ, ਪਰ ਅੰਦਰੋਂ ਘੁੱਟ-ਘੁੱਟ ਕੇ ਤਾਂ ਉਹ ਵੀ ਰਹਿੰਦੀ ਪਈ ਹੈ। ਕੁੜੀਆਂ ਅੱਜ ਨਹੀਂ ਤਾਂ ਕੱਲ ਪਿਓ ਬਾਰੇ ਤਾਂ ਪੁੱਛਣਗੀਆਂ ਹੀ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਸਾਨੂੰ ਉਹਦੇ ਵਾਸਤੇ ਆਹ ਫੈਸਲਾ ਲੈ ਲੈਣਾ ਚਾਹੀਦਾ। ਕੋਈ ਹੋਰ ਮੁੰਡਾ ਦੇਖ ਕੇ, ਕੋਈ ਚੰਗਾ ਘਰ ਦੇਖ ਕੇ ਆਪਾਂ ਕੁੜੀ ਨੂੰ ਤੋਰ ਸਕਦੇ ਹਾਂ।
ਗੱਲ ਤਾਂ ਰਾਜੇ ਤੂੰ ਸਹੀ ਕਹਿ ਰਿਹਾ, ਪਰ ਇਸ ਕੰਮ 'ਚ ਨਾ ਆਪਾਂ ਨੂੰ ਜ਼ਿਆਦਾ ਕਾਹਲੀ ਕਰਨੀ ਨਹੀਂ ਚਾਹੀਦੀ। ਦੇਖ ਲਾ, ਕਿਰਨੇ ਕਾਹਲੀ ਕੀਤੀ ਸੀਗੀ, ਉਹ ਹਜੇ ਵੀ ਇਸ ਦਲਦਲ 'ਚੋਂ ਨਿਕਲਦੀ ਪਈ ਹੈ।
ਗੱਲ ਹੈਗੀ ਐਵੇਂ ਕਿ ਸਵੇਰੇ ਜਦੋਂ ਤੁਸੀਂ ਵੀ ਆਫਿਸ ਵਾਸਤੇ ਆ ਗਏ ਸੀਗੇ ਤੇ ਕਿਰਨ ਵੀ ਆਫਿਸ ਵਾਸਤੇ ਆ ਗਈ ਸੀ, ਫਿਰ ਮੰਮੀ ਮੇਰੇ ਨਾਲ ਗੱਲ ਕਰਦੇ ਪਏ ਸੀਗੇ। ਮੰਮੀ ਕਹਿੰਦੇ ਵੀ ਤੂੰ ਰਮਨ ਨਾਲ ਗੱਲ ਕਰੀ ਵੀ ਆਪਾਂ ਕਿਰਨ ਦਾ ਦੂਜਾ ਵਿਆਹ ਕਰਨਾ ਤਾਂ ਕਿੱਦਾਂ ਕਰੀਏ। ਤੇ ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਆਪੇ ਗੱਲ ਕਰ ਲਓ। ਤਾਂ ਮਾਤਾ ਕਹਿੰਦੀ ਨਹੀਂ ਉਹ ਵੀ ਤੁਹਾਡੇ ਦੋਨਾਂ ਭਰਾਵਾਂ ਨੇ ਅੱਜ ਤੱਕ ਜਿੰਨੇ ਫੈਸਲੇ ਲਏ ਆ ਸਾਰੇ ਸਹੀ ਨਿਕਲੇ ਆ, ਹੁਣ ਵੀ ਕਿਰਨ ਦੀ ਲਾਈਫ ਦਾ ਫੈਸਲਾ ਤੁਸੀਂ ਦੋਨੋਂ ਭਰਾਵਾਂ ਨੇ ਹੀ ਲੈਣਾ। ਤਾਂ ਮੈਂ ਤੁਹਾਡੇ ਨਾਲ ਗੱਲ ਛੇੜ ਲਈ।
ਦੇਖ ਰਾਜੇ, ਹਜੇ ਤਾਂ 6 ਮਹੀਨੇ ਨਾ ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਆ, ਨਾ ਹੀ ਉਹਦੇ ਨਾਲ ਕਿਸੇ ਨੇ ਗੱਲ ਕਰਨੀ। ਮੈਂ ਸਾਰਿਆਂ ਨੂੰ ਘਰੇ ਜਾ ਕੇ ਇਹ ਗੱਲ ਕਹਿ ਦੇਣੀ ਆ। ਦੇਖ, ਹਜੇ 6 ਮਹੀਨੇ ਉਹਨੂੰ ਆਪਦੇ ਹਿਸਾਬ ਨਾਲ ਲਾਈਫ ਚਲਾ ਲੈਣੀ, ਕਿਉਂਕਿ ਮੈਂ ਆਪਣੀ ਭੈਣ ਦੇ ਮੂੰਹੋਂ ਇਹ ਗੱਲ ਨਹੀਂ ਸੁਣਨਾ ਚਾਹੁੰਦਾ ਵੀ ਮੈਂ ਆਪਣੇ ਭਰਾਵਾਂ ਤੇ ਬੋਝ, ਉੱਥੇ ਤਾਂ ਸਾਰੀ ਕੀਤੀ ਕਰਾਈ ਖੂਹ 'ਚ ਪੈਣੀ। ਉਹ ਨਾਲੇ ਸਾਡੀ ਕੁੜੀ ਦੀ ਆਪਣੀ ਲਾਈਫ ਆ, ਉਹ ਆਪਦੇ ਹਿਸਾਬ ਨਾਲ ਜੀਊਗੀ ਜਿੱਦਾਂ ਜੀਣਾ ਹੈ। ਉਹ ਅਸੀਂ ਲੋਕਾਂ ਦੇ ਡਰ ਤੋਂ ਥੋੜੀ ਕੁੜੀ ਵਿਆਹ ਦੇਣੀ ਆ। ਉਹ ਲੋਕੀ ਤਾਂ ਭੌਂਕਦੇ ਆ, ਭੌਂਕੀ ਜਾਂਦੇ।
ਉਹ ਇਹ ਗੱਲ ਮੈਂ ਮਾਤਾ ਨੂੰ ਵੀ ਸਵੇਰੇ ਸਮਝਾਈ ਸੀ ਕਿ ਮੰਮੀ ਆਪਾਂ ਲੋਕਾਂ ਦੇ ਡਰ ਤੋਂ ਆਪਣੀ ਕੁੜੀ ਥੋੜ੍ਹੀ ਵਿਆਹ ਦੇਣੀ ਆ, ਕਿਉਂਕਿ ਲੋਕਾਂ ਨੇ ਇਹ ਕਹਿਣਾ ਪਹਿਲੇ ਘਰ ਨਹੀਂ ਟਿਕੀ ਤੇ ਦੂਜੇ ਘਰ ਕੀ ਟਿਕੂਗੀ, ਦੂਜੇ ਘਰ ਨਹੀਂ ਟਿਕੀ ਤੇ ਘਰੋਂ ਭੱਜੀ ਕਿਉਂ ਸੀ। ਲੋਕਾਂ ਨੇ ਕੁਛ ਨਾ ਕੁਛ ਭੌਂਕੇ ਹੀ ਜਾਣਾ ਹਨਾ। ਆਪਾਂ ਉਹਦੇ ਕਰਕੇ ਆਪਣੀ ਕੁੜੀ ਦੀ ਜ਼ਿੰਦਗੀ ਦੇ ਫੈਸਲੇ ਨਹੀਂ ਬਦਲ ਸਕਦੇ। ਇਸ ਕਰਕੇ ਮੰਮੀ ਨੇ ਮੇਰੇ ਨਾਲ ਗੱਲ ਕੀਤੀ, ਮੈਂ ਤੁਹਾਡੇ ਨਾਲ ਕਰਤੀ।
ਕੋਈ ਗੱਲ ਨਹੀਂ, ਮਾਤਾ ਨੂੰ ਜਾ ਕੇ ਮੈਂ ਕਹਿ ਦਿੰਦਾ ਵੀ ਹਜੇ ਤੁਸੀਂ ਕੁੜੀ ਦੇ ਵਿਆਹ ਬਾਰੇ ਕੋਈ ਗੱਲ ਨਹੀਂ ਕਰਨੀ, ਠੀਕ ਆ ਨਾ? ਬਸ ਠੀਕ।
ਕਿਰਨ ਆ ਗਈ, ਚੁੱਪ ਹੀ ਰਿਹੋ, ਇਹਦੇ ਸਾਹਮਣੇ ਕੋਈ ਗੱਲ ਨਾ ਕਰੋ।
ਠੀਕ ਹੋ? ਹਾਂਜੀ, ਦੋਨੋਂ ਭਰਾ ਗੱਲਾਂ ਕਰੀ ਜਾਂਦੇ ਹੋ। ਮੇਰੀ ਗੱਲ ਸੁਣ ਲਓ, ਮੈਂ ਨਾ ਸੈਣੀ ਤੋਂ ਲਿਆਂਦਾ ਚੈੱਕ ਲੱਖ ਦਾ ਤੇ ਬੈਂਕ 'ਚ ਵੀ ਲਵਾਈ ਆ।
ਉਹ ਲੱਖ ਰੁਪਏ ਦਾ ਚੈੱਕ ਸੈਣੀ ਨੇ, ਉਹ ਲਿਚੜ ਜੇ ਬੰਦੇ ਨੇ, ਪੱਕੀ ਗੱਲ ਐ ਇਹਨੇ ਕੋਈ ਚੁੰਮੀਆਂ ਜਿਹੀਆਂ ਗੱਲਾਂ ਕੀਤੀਆਂ ਹੋਣੀਆਂ।
ਚਲੋ ਭਾਜੀ, ਆਪਣੇ ਵੱਲੋਂ ਤਾਂ ਲੱਖ ਰੁਪਏ ਡੁੱਬਿਆ ਹੀ ਸੀਗਾ ਜਿਹੜਾ ਇੱਕ ਕਢਵਾ ਕੇ ਲੈ ਕੇ ਆਈ ਹੈ। ਨਾਲੇ ਕਿਰਨ, ਤੂੰ ਲੱਖ ਦਾ ਚੈੱਕ ਬੈਂਕ ਚੋਂ ਕੱਲ ਆਈ, ਤੂੰ ਉਹਨੂੰ ਆਪਣੇ ਖਾਤੇ ਲਵਾਉਣਾ ਸੀਗਾ। ਉਹ ਲੱਖ ਰੁਪਇਆ ਤੂੰ ਰੱਖ ਲੈ, ਸਾਡਾ ਤਾਂ ਡੁੱਬਿਆ ਹੀ ਸੀ, ਹੁਣ ਸਾਡੀ ਭੈਣ ਕੋ ਪਿਆ, ਸਾਡੇ ਕੋ ਪਿਆ, ਇੱਕੋ ਹੀ ਗੱਲ ਹੈ।
ਤੂੰ ਇਹ ਸਮਝ ਲੈ ਤੇਰੀ ਤਨਖਾਹ ਆ ਗਈ, ਇੱਕ ਮਹੀਨਾ ਲੱਖ ਰੁਪਏ ਤਨਖਾਹ, ਵਾਹ ਕਿਰਨਦੀਪ ਕੌਰ। ਚੱਲ ਹੁਣ 4 ਵੱਜ ਗਏ ਨੇ ਤੇ ਤੂੰ ਇਦਾਂ ਕਰ, ਘਰੇ ਜਾ ਕੁੜੀਆਂ ਕੋ। ਮੈਂ ਤੇ ਭਾਜੀ ਵਿਹਲੇ ਸੀਗੇ, ਅਸੀਂ ਅੱਜ ਆਫਿਸ ਬਹਿੰਦੇ ਆ, ਅਸੀਂ 9-10 ਵਜੇ ਤੱਕ ਵਧਾ ਕੇ ਆਉਂਦੇ ਆ।
ਮੇਰੀ ਗੱਲ ਸੁਣ ਲਓ, ਮੈਂ ਨਾ ਘਰੇ ਨਹੀਂ ਚੱਲੀ, ਮੈਂ ਨਾ ਚੋਪੜੇ ਦੀ ਐਂਟਰੀਆਂ ਚੈੱਕ ਕੀਤੀਆਂ, 72,000 ਦਾ ਫਰਕ ਪੈ ਰਿਹਾ, ਮੈਂ ਨਾ ਉੱਧਰ ਚੱਲੀ ਹਾਂ ਪਹਿਲਾਂ।
ਉਹ ਰਹਿਣ ਦੇ ਗੁੱਡੀ, ਅਸੀਂ ਦੋਨੋਂ ਭਰਾ ਅੱਜ ਵਿਹਲੇ ਹੀ ਆ, ਅਸੀਂ ਜਾਏ ਨੇ ਚੋਪੜੇ ਕੋਲ ਤੇ ਅਸੀਂ ਉਹਦੀਆਂ ਐਂਟਰੀਆਂ ਚੈੱਕ ਕਰੇ ਜਾਂਦੇ ਆ। ਵੈਸੇ ਵੀ ਉਹ ਬੰਦਾ ਸਹੀ ਜਿਹਾ ਨਹੀਂ ਹੈਗਾ, ਉਹੀ ਤੈਨੂੰ ਟੁੱਟ ਕੇ ਪਊਗਾ।
ਵੀਰੇ, ਜੇ ਤਾਂ ਮੇਰੇ ਨਾਲ ਪਿਆਰ ਨਾਲ ਗੱਲ ਕਰੂਗਾ ਤੇ ਮੈਂ ਵੀ ਪਿਆਰ ਨਾਲ ਗੱਲ ਕਰੂੰਗੀ, ਜੇ ਮੈਨੂੰ ਟੁੱਟ ਕੇ ਪਊਗਾ ਨਾ, ਫਿਰ ਟੁੱਟ ਕੇ ਮੈਨੂੰ ਵੀ ਪੈਣਾ ਆਉਂਦਾ। ਸਿੰਪਲ ਜਿਹੀ ਗੱਲ ਹੈ। ਤੁਸੀਂ ਦੋਨੋਂ ਨਾ ਭਰਾ ਮੇਰੀ ਇੱਕ ਗੱਲ ਸੁਣ ਲਓ, ਦੁਨੀਆ ਨੂੰ ਨਾ ਸ਼ਰੀਫ ਸਮਝਣਾ ਬੰਦ ਕਰ ਦਿਓ। ਦੁਨੀਆ ਬਹੁਤ ਕੁੱਤੀ ਹੈ, ਜਿਹਦਾ ਕਰੋਗੇ ਨਾ ਉਹੀ ਤੁਹਾਡੀਆਂ ਜੜ੍ਹਾਂ ਵੱਢੇਗਾ।